ਦੇ ਧਰੇੜੀ ਜੱਟਾ ਟੋਲ ਪਲਾਜ਼ੇ ਤੇ ਲੱਗੀ ਵੱਡੀ ਗਿਣਤੀ 'ਚ ਪੁਲਿਸ ਹੀ ਪੁਲਿਸ, ਰੱਖ ਲੀਆਂ ਗੱਡੀਆਂ ਦੇ ਵਿੱਚ ਡਾਂਗਾਂ, ਹਰ ਆਣ ਜਾਣ ਵਾਲੇ ਦੀ ਹੋ ਰਹੀ ਹੈ ਚੈਕਿੰਗ। ਤਾਂ SSP ਪਟਿਆਲਾ ਨਾਨਕ ਸਿੰਘ ਵੀ ਉੱਥੇ ਪਹੁੰਚੇ ਨੇ। ਭਾਰੀ ਫੋਰਸ ਜਿਹੜੀ ਆ ਉੱਥੇ ਤਾਇਨਾਤ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਵੀ ਮਾਹੌਲ ਖਰਾਬ ਨਾ ਹੋ ਸਕੇ। ਇਸ ਕਰਕੇ ਵੱਡੀ ਗਿਣਤੀ 'ਚ ਪਟਿਆਲਾ ਪੁਲਿਸ ਜਿਹੜੀ ਧਰੇੜੀ ਜੱਟਾ ਟੋਲ ਪਲਾਜ਼ੇ ਦੇ ਉੱਤੇ ਸਖਤ ਪਹਿਰਾ ਦਿੰਦੀ ਹੋਈ ਨਜ਼ਰ ਆ ਰਹੀ ਆ। ਗੱਡੀਆਂ ਖੜਾ ਲਈਆਂ ਗਈਆਂ, ਚੈਕਿੰਗ ਕੀਤੀ ਜਾ ਰਹੀ ਆ। ਦੂਜੇ ਪਾਸੇ ਬੈਰੀਗੇਟ ਲਗਾ ਦਿੱਤੇ ਤਾਂ ਜੋ ਕਿਸਾਨ ਜਿਹੜੇ ਧਰੇੜੀ ਜੱਟਾ ਟੋਲ ਪਲਾਜ਼ਾ ਟੱਪ ਕੇ ਚੰਡੀਗੜ੍ਹ ਨਾ ਜਾ ਸਕਣ। ਤਾਂ ਇਹ ਤਸਵੀਰਾਂ ਧਰੇੜੀ ਜੱਟਾ ਟੋਲ ਪਲਾਜ਼ਾ ਦੀਆਂ ਨੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪਟਿਆਲੇ ਦੀ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਆ। ਹਾਲਾਂਕਿ ਹਾਲਾਂਕਿ ਇੱਥੇ ਕਿਸਾਨ ਹਲੇ ਤੱਕ ਜਿਹੜੇ ਪਹੁੰਚਦੇ ਹੋਏ ਨਜ਼ਰ ਨਹੀਂ ਆਏ, ਪਰ ਇੱਕ ਗੱਡੀ ਜ਼ਰੂਰ ਨਜ਼ਰ ਆਈ ਸੀ ਜਿਸ ਦੇ ਉੱਤੇ ਝੰਡਾ ਲੱਗਿਆ ਹੋਇਆ ਸੀ, ਤਾਂ ਉਸ ਨੂੰ ਵੀ ਰੋਕ ਲਿਆ ਗਿਆ। ਤਾਂ ਯਾਨੀ ਕਿ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਕ ਗੱਡੀ ਵੀ ਅੱਗੇ ਨਹੀਂ ਜਾਣ ਦੇਣੀ ਝੰਡੇ ਵਾਲੀ। ਤਾਂ ਗੱਡੀਆਂ ਰੋਕੀਆਂ ਜਾ ਰਹੀਆਂ ਨੇ, ਬੱਸਾਂ ਤੱਕ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਆ ਕਿ ਕਿਤੇ ਬੱਸਾਂ ਦੇ ਵਿੱਚ ਝੰਡੇ ਤੇ ਡੰਡੇ ਲੈ ਕੇ ਕਿਸਾਨ ਚੰਡੀਗੜ੍ਹ ਨੂੰ ਕੂਚ ਨਾ ਕਰ ਦੇਣ। ਚੰਡੀਗੜ੍ਹ ਜਾਣ ਵਾਲੀਆਂ ਬੱਸਾਂ ਰੋਕੀਆਂ ਜਾ ਰਹੀਆਂ ਨੇ, ਚੈਕਿੰਗ ਕੀਤੀ ਜਾ ਰਹੀ ਆ। ਤਾਂ SSP ਪਟਿਆਲਾ ਨਾਨਕ ਸਿੰਘ ਖੁਦ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ। ਪੂਰੀ ਗੱਲਬਾਤ ਵੀ ਸੁਣਾਉਂਦੇ ਆ ਕਿ ਆਖਰ SSP ਪਟਿਆਲਾ ਨਾਨਕ ਸਿੰਘ ਕਹਿ ਕੀ ਰਹੇ ਨੇ।
ਹਾਂ ਸਰ, ਦੱਸ ਦਿਓ ਆ ਜਿਹੜਾ ਕਿਸਾਨਾਂ ਨੇ ਦਿੱਲੀ ਕੂਚ ਕਰਨਾ, ਚੰਡੀਗੜ੍ਹ ਕੂਚ ਕਰਨਾ ਸੀ, ਉਹਦੇ ਬਾਰੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ ਨੇ?
ਇਹ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਜਿਹੜੇ ਵੀ ਰੋਡਸ ਜਾਂਦੇ ਆ ਚੰਡੀਗੜ੍ਹ ਤੇ ਤੇ ਬੜੀਆਂ ਕਲੀਅਰ ਇੰਸਟਰਕਸ਼ਨਸ ਨੇ ਕਿ ਉਹਨਾਂ ਨੂੰ ਅਲਾਉ ਨਹੀਂ ਕੀਤਾ ਜਾਊਗਾ ਚੰਡੀਗੜ੍ਹ ਜਾਣ ਨੂੰ। ਬਟ ਨਾਰਮਲ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਅਸੀਂ ਅ, ਜਿਹੜਾ ਰੂਟ ਹੈ ਉਹਨੂੰ ਓਪਨ ਰੱਖਿਆ, ਤਾਂ ਕਿ ਜੇ ਕਿਸਾਨ ਯੂਨੀਅਨ ਦਾ ਕੋਈ ਮੈਂਬਰ ਆਂਦਾ ਵੀ ਹੈ ਤੇ ਉਹਨੂੰ ਉਸੇ ਵੇਲੇ ਉਹਦੇ ਤੇ ਐਕਸ਼ਨ ਕਰਕੇ ਰੂਟ ਖਾਲੀ ਰੱਖਿਆ ਜਾਵੇ ਤੇ ਪਬਲਿਕ ਦੀ ਇਨਕਨਵੀਨੀਅੰਸ ਨਾ ਹੋਵੇ।
ਕਿੰਨੀ ਫੋਰਸ ਲਾਈ ਹੈ, ਕਿੰਨੀ ਕੁ ਨਾਕੇ ਲਾਈ ਹੈ ਚੰਡੀਗੜ੍ਹ ਤੱਕ?
ਅ, ਚੰਡੀਗੜ੍ਹ ਤੇ ਜਿੰਨੀਆਂ ਰੋਡਸ ਜਾਂਦੀਆਂ ਸਾਰੀਆਂ ਕਵਰਡ ਹੈ। ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਵੀਲ ਇਨਸ਼ੋਰ ਕਿ ਕੋਈ ਵੀ ਅਨਆਥੋਰਾਈਜ਼ਡ ਬੰਦਾ ਜਿਹਦੀ ਨਹੀਂ ਅਲਾਊਡ ਹੈਗਾ, ਉਹਦੀ ਮੂਵਮੈਂਟ ਨਾ ਹੋਵੇ।
ਹਾਂ ਸਰ, ਦੱਸ ਦਿਓ ਆ ਜਿਹੜਾ ਕਿਸਾਨਾਂ ਨੇ ਦਿੱਲੀ ਕੂਚ ਕਰਨਾ, ਚੰਡੀਗੜ੍ਹ ਕੂਚ ਕਰਨਾ ਸੀ, ਉਹਦੇ ਬਾਰੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ ਨੇ?
ਇਹ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਜਿਹੜੇ ਵੀ ਰੋਡਸ ਜਾਂਦੇ ਆ ਚੰਡੀਗੜ੍ਹ ਤੇ ਤੇ ਬੜੀਆਂ ਕਲੀਅਰ ਇੰਸਟਰਕਸ਼ਨਸ ਨੇ ਕਿ ਉਹਨਾਂ ਨੂੰ ਅਲਾਉ ਨਹੀਂ ਕੀਤਾ ਜਾਊਗਾ ਚੰਡੀਗੜ੍ਹ ਜਾਣ ਨੂੰ। ਬਟ ਨਾਰਮਲ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਅਸੀਂ ਅ, ਜਿਹੜਾ ਰੂਟ ਹੈ ਉਹਨੂੰ ਓਪਨ ਰੱਖਿਆ, ਤਾਂ ਕਿ ਜੇ ਕਿਸਾਨ ਯੂਨੀਅਨ ਦਾ ਕੋਈ ਮੈਂਬਰ ਆਂਦਾ ਵੀ ਹੈ ਤੇ ਉਹਨੂੰ ਉਸੇ ਵੇਲੇ ਉਹਦੇ ਤੇ ਐਕਸ਼ਨ ਕਰਕੇ ਰੂਟ ਖਾਲੀ ਰੱਖਿਆ ਜਾਵੇ ਤੇ ਪਬਲਿਕ ਦੀ ਇਨਕਨਵੀਨੀਅੰਸ ਨਾ ਹੋਵੇ।
ਕਿੰਨੀ ਫੋਰਸ ਲਾਈ ਹੈ, ਕਿੰਨੀ ਕੁ ਨਾਕੇ ਲਾਈ ਹੈ ਚੰਡੀਗੜ੍ਹ ਤੱਕ?
ਅ, ਚੰਡੀਗੜ੍ਹ ਤੇ ਜਿੰਨੀਆਂ ਰੋਡਸ ਜਾਂਦੀਆਂ ਸਾਰੀਆਂ ਕਵਰਡ ਹੈ। ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਵੀਲ ਇਨਸ਼ੋਰ ਕਿ ਕੋਈ ਵੀ ਅਨਆਥੋਰਾਈਜ਼ਡ ਬੰਦਾ ਜਿਹਦੀ ਨਹੀਂ ਅਲਾਊਡ ਹੈਗਾ, ਉਹਦੀ ਮੂਵਮੈਂਟ ਨਾ ਹੋਵੇ।
ਹਾਂ ਸਰ, ਦੱਸ ਦਿਓ ਆ ਜਿਹੜਾ ਕਿਸਾਨਾਂ ਨੇ ਦਿੱਲੀ ਕੂਚ ਕਰਨਾ, ਚੰਡੀਗੜ੍ਹ ਕੂਚ ਕਰਨਾ ਸੀ, ਉਹਦੇ ਬਾਰੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ ਨੇ?
ਇਹ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਜਿਹੜੇ ਵੀ ਰੋਡਸ ਜਾਂਦੇ ਆ ਚੰਡੀਗੜ੍ਹ ਤੇ ਤੇ ਬੜੀਆਂ ਕਲੀਅਰ ਇੰਸਟਰਕਸ਼ਨਸ ਨੇ ਕਿ ਉਹਨਾਂ ਨੂੰ ਅਲਾਉ ਨਹੀਂ ਕੀਤਾ ਜਾਊਗਾ ਚੰਡੀਗੜ੍ਹ ਜਾਣ ਨੂੰ। ਬਟ ਨਾਰਮਲ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਅਸੀਂ ਜਿਹੜਾ ਰੂਟ ਹੈ ਉਹਨੂੰ ਓਪਨ ਰੱਖੇ, ਤਾਂ ਕਿ ਜੇ ਕਿਸਾਨ ਯੂਨੀਅਨ ਦਾ ਕੋਈ ਮੈਂਬਰ ਆਉਂਦਾ ਵੀ ਹੈ ਤੇ ਉਹਨੂੰ ਉਸੇ ਵੇਲੇ ਉਹਦੇ 'ਤੇ ਐਕਸ਼ਨ ਕਰਕੇ ਰੂਟ ਖਾਲੀ ਰੱਖਿਆ ਜਾਵੇ ਤੇ ਪਬਲਿਕ ਦੀ ਇਨਕਨਵੀਨੀਅੰਸ ਨਾ ਹੋਵੇ।
ਕਿੰਨੀ ਫੋਰਸ ਲਾਈ ਹੈ, ਕਿੰਨੀ ਕੁ ਨਾਕੇ ਲਾਈ ਹੈ ਚੰਡੀਗੜ੍ਹ ਦਾ?
ਚੰਡੀਗੜ੍ਹ ਤੇ ਜਿੰਨੀਆਂ ਰੋਡਸ ਜਾਂਦੀਆਂ ਸਾਰੀਆਂ ਕਵਰਡ ਹੈ, ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਵੀਲ ਇਨਸ਼ੋਰ ਕਿ ਕੋਈ ਵੀ ਅਨਆਥੋਰਾਈਜ਼ਡ ਬੰਦਾ ਜਿਹਦੀ ਨਹੀਂ ਅਲਾਊਡ ਹੈਗਾ, ਉਹਦੀ ਮੂਵਮੈਂਟ ਨਾ ਹੋਵੇ।
ਤਾਂ ਤੁਸੀਂ ਸੁਣਿਆ SSP ਪਟਿਆਲਾ ਨਾਨਕ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ, ਕਿਸੇ ਤਰੀਕੇ ਦਾ ਮਾਹੌਲ ਜਿਹੜਾ ਆ ਇੱਥੇ ਖਰਾਬ ਨਹੀਂ ਹੋਣ ਦੇਵਾਂਗੇ, ਤੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਆ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਜਿਹੜੀ ਸਥਿਤੀ ਆ ਬਿਲਕੁਲ ਕੰਟਰੋਲ ਦੇ ਵਿੱਚ ਆ। ਕਿਸਾਨਾਂ ਨੂੰ ਵੀ ਅਪੀਲ ਕੀਤੀ ਆ ਕਿਉਂਕਿ ਚੰਡੀਗੜ੍ਹ ਦੇ ਵਿੱਚ ਜਾਣ ਦੀ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ, ਪਰ ਕਿਸਾਨ ਇਹ ਗੱਲ ਕਹਿ ਰਹੇ ਨੇ, ਇੱਕ ਤਾਂ ਸਾਨੂੰ ਕੇਂਦਰ ਸਰਕਾਰ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਦੇ ਰਿਹਾ, ਸਾਨੂੰ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਰੋਕ ਲਿਆ ਜਾਂਦਾ, ਦੂਜੇ ਪਾਸੇ ਸਾਨੂੰ ਚੰਡੀਗੜ੍ਹ ਜਾਣ ਤੋਂ ਵੀ ਹੁਣ ਰੋਕਿਆ ਜਾ ਰਿਹਾ ਪੰਜਾਬ ਸਰਕਾਰ ਦੇ ਵੱਲੋਂ। ਬੀਬੀਆਂ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੀਆਂ ਨੇ। ਬੀਬੀਆਂ ਕਹਿੰਦੀਆਂ ਪਹਿਲਾਂ ਪਿੰਡਾਂ ਦੇ ਪਿੰਡ ਢਾਹ ਕੇ ਚੰਡੀਗੜ੍ਹ ਬਣਾ ਲਿਆ, ਹੁਣ ਉੱਥੇ ਸਾਨੂੰ ਪਿੰਡਾਂ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਵਿੱਚ ਐਂਟਰੀ ਹੀ ਨਹੀਂ ਦੇ ਰਹੇ। ਤਾਂ ਕਿਸਾਨ ਅੱਜ ਚੰਡੀਗੜ੍ਹ ਕੂਚ ਕਰ ਰਹੇ ਨੇ। ਪਹਿਲਾਂ ਹੀ ਕਾਲ ਦਿੱਤੀ ਸੀ, ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਹੋਈ, ਮੀਟਿੰਗ ਬੇਸਿੱਟਾ ਰਹੀ। ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਉੱਠ ਕੇ ਆ ਗਏ, ਤਲਖੀ ਤੇਵਰ ਦੇਖਣ ਨੂੰ ਮਿਲੇ। ਭਗਵੰਤ ਮਾਨ ਸਾਹਿਬ ਕਹਿੰਦੇ ਕਿ ਧਰਨਾ ਲਾਉਣਾ ਧਰਨਾ ਲਾ ਲਓ, ਜੋ ਕਰਨਾ ਕਰ ਲਓ, ਅੱਜ ਦੀ ਮੀਟਿੰਗ ਕੈਂਸਲ ਹੈ, ਅੱਜ ਦੀ ਮੀਟਿੰਗ ਖਤਮ ਆ, ਤੇ ਪਿਛਲੀਆਂ ਮੰਗਾਂ ਵੀ ਕਹਿੰਦੇ ਅਸੀਂ ਨਹੀਂ ਮੰਨਾਂਗੇ। ਤਾਂ ਜਿਸ ਤੋਂ ਬਾਅਦ ਕਿਸਾਨ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ, ਤਾਂ ਅੱਜ ਚੰਡੀਗੜ੍ਹ ਵੱਲ ਨੂੰ ਚਾਲੇ ਪਾ ਦਿੱਤੇ, ਪਰ ਪੁਲਿਸ ਦਾ ਸਖਤ ਪਹਿਰਾ ਜਿਹੜਾ ਕਿਸਾਨਾਂ ਨੂੰ ਕੀ ਰੋਕ ਪਾਵੇਗਾ ਜਾਂ ਨਹੀਂ, ਥੋੜੀ ਦੇਰ ਦੇ ਵਿੱਚ ਸਥਿਤੀ ਕਿਹੋ ਜੀ ਹੁੰਦੀ ਆ।